ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਤੇਜ ਸਿੰਘ ਤੇ ਤੁਸੀਂ ਜੁੜੇ ਹੋ ਦੋਸਤੋ Kamalu dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾ ਰਹੇ ਨਾ, ਸਪੈਸ਼ਲ ਸ਼ੈੱਡ ਦੀ ਹੈ, ਜਿਹੜਾ ਸਿਰਕੀ ਦਾ ਤੇ ਬਾਂਸ ਦਾ ਬਣਿਆ ਹੋਇਆ ਸ਼ੈੱਡ ਹੈ। ਤੇ ਇਹ ਪਿੰਡ ਨਾ ਸੁਰੇ ਵਾਲੇ ਪਿੰਡ ਬਣਿਆ ਹੈ। ਸੁਰੇ ਵਾਲਾ ਪਿੰਡ ਦੋਸਤੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਹੈ। ਤੁਹਾਨੂੰ ਮੈਂ ਸ਼ੈੱਡ ਦਿਖਾਉਣਾ ਦੋਸਤੋ, ਇਹ ਨਾ ਸਾਈਜ਼ ਦੱਸਦਾ ਪਹਿਲਾਂ ਤੁਹਾਨੂੰ ਮੈਂ ਇਹਦਾ। ਇਹ 25 ਫੁੱਟ ਦਾ ਚੌੜਾ ਤੇ 70 ਫੁੱਟ ਇਸ ਸ਼ੈੱਡ ਦੀ ਲੰਬਾਈ ਹੈ। ਆ ਗਾਈਆਂ ਸਾਹਮਣੇ ਖੜੀਆਂ ਨਾ, ਸ਼ਾਮ ਦਾ ਟਾਈਮ ਆ, ਵੀਰ ਨਾ ਹੁਣ ਧਾਰ ਚੋਈ ਜਾਂਦੇ ਤੇ ਆਰਾਮ ਦੇ ਨਾਲ ਇੱਥੇ ਗਾਈਆਂ ਖੜੀਆਂ। ਕੋਈ ਇਹਦੇ ਵਿੱਚ ਪੱਖਾ ਨਹੀਂ ਤੁਹਾਨੂੰ ਦਿਸੂਗਾ ਲੱਗਿਆ, ਕੋਈ ਹੋਰ ਮਤਲਬ ਜਿਵੇਂ ਦੂਸਰੇ ਸ਼ੈੱਡਾਂ ਦੇ ਵਿੱਚ ਲੱਗਦਾ ਨਾ, ਉਹ ਹਿਸਾਬ ਦੇ ਨਾਲ ਉਹਨਾਂ ਨਾਲੋਂ ਬਹੁਤ ਜ਼ਿਆਦਾ ਵੱਖ ਹੈ ਇਹ ਸ਼ੈੱਡ। ਇਹਦੇ ਵਿੱਚ ਤੁਹਾਨੂੰ ਆਪਾਂ ਮਿਸਤਰੀ ਦਾ ਨੰਬਰ ਵੀ ਦੇਵਾਂਗੇ, ਜਿਹੜੇ ਮਿਸਤਰੀ ਨੇ ਇਹ ਬਣਾਇਆ ਹੈਗਾ। ਪਹਿਲਾਂ ਤੁਸੀਂ ਡਿਜ਼ਾਈਨ ਦੇਖੋ ਸ਼ੈੱਡ ਦਾ। ਮੇਰੀ ਵੀਰ ਦੇ ਨਾਲ ਗੱਲ ਹੋਈ ਸੀਗੀ, ਉਹ ਕਹਿੰਦਾ ਜੀ ਕਿੰਨੀਆਂ ਹਨੇਰੀਆਂ ਆ ਗਈਆਂ ਪਿੱਛੇ ਜੇ, ਮੀਂਹ ਆਈ ਜਾਂਦੇ ਆ, ਇੱਕ ਤਬਕਾ ਵੀ ਇਹਦੇ ਵਿੱਚੋਂ ਨਾ ਤਾਂ ਪਾਣੀ ਦਾ ਚੋਂਦਾ ਤੇ ਨਾ ਹੀ ਇਹ ਹੱਲਿਆ ਸ਼ੈੱਡ। ਵੱਡੇ ਵੱਡੇ ਸ਼ੈੱਡ ਪੱਟੇ ਗਏ ਸੀਗੇ ਐਤਕੀ ਪਿੱਛੇ ਹਨੇਰੀਆਂ ਦੇ ਵਿੱਚ। ਆਹ ਤੁਹਾਨੂੰ ਮੈਂ ਮੂਹਰੇ ਦਿਖਾਉਣਾ, ਇਹਦੇ ਸਾਈਡ 'ਤੇ ਇੱਕ ਖੁਰਲੀ ਬਣਾਈ ਹੈ ਇਹਨਾਂ ਨੇ। ਆਹ ਇਹਨਾਂ ਦੀਆਂ ਗਾਵਾਂ ਖੜੀਆਂ, 15-16 ਗਾਵਾਂ ਹੁਣ ਇਹਨਾਂ ਦੇ ਕੋਲੇ, ਆਰਾਮ ਦੇ ਨਾਲ ਹੀ ਇਹ ਖੜੀਆਂ ਗਾਵਾਂ, ਉਹ ਅੱਗੇ ਤੱਕ ਖੜੀਆਂ ਨੇਗੀਆਂ। ਆਹ ਤੁਸੀਂ ਗਾਵਾਂ ਦੇਖੋ ਬਾਈਆਂ ਕੋਲੇ। ਤੇ ਦੂਜੇ ਸ਼ੈੱਡ ਦੇ ਮੁਕਾਬਲੇ ਕਹਿੰਦੇ ਇੰਨਾ ਇਹ ਮਤਲਬ ਗਰਮੀਆਂ ਦੇ ਵਿੱਚ ਠੰਡਾ ਵੀ ਆਰਾਮ ਦੇ ਨਾਲ ਗਾਵਾਂ ਇੱਥੇ ਬੈਠੀਆਂ ਰਹਿੰਦੀਆਂ ਤੇ ਸਰਦੀਆਂ ਦੇ ਵਿੱਚ ਇਹ ਨਿੱਘਾ ਰਹਿੰਦਾ। ਬਹੁਤ ਵੱਡਾ ਬੈਨੀਫਿਟ ਹੈ, ਕਿਉਂਕਿ ਜਿਹੜਾ ਚਾਦਰਾਂ ਵਾਲਾ ਸ਼ੈੱਡ ਹੈ ਨਾ, ਉਹ ਬਹੁਤ ਜ਼ਿਆਦਾ ਤਪ ਜਾਂਦਾ, ਉੱਥੇ ਬੜੀਆਂ ਗਾਵਾਂ ਫਿਰ ਹੌਂਕਦੀਆਂ ਨੇ। HF ਗਾਵਾਂ ਨੂੰ ਰੱਖਣਾ ਨਾ, ਉੱਥੇ ਫਿਰ ਪੱਖੇ ਪੁੱਖੇ ਫੋਗਰ ਫੂਗਰ ਬੜਾ ਕੁਛ ਲਾਉਣਾ ਪੈਂਦਾ। ਸੋ ਮੈਨੂੰ ਇਹ ਇੱਕ ਨਿਵੇਕਲਾ ਜਿਹਾ ਲੱਗਿਆ ਤੇ ਰੇਟ ਦੇ ਵਿੱਚ ਬਹੁਤ ਸਸਤਾ ਸ਼ੈੱਡ ਹੈ ਇਹ। 2 ਲੱਖ ਰੁਪਈਆ ਇਕੱਲੇ ਸ਼ੈੱਡ ਤੇ ਲੱਗਿਆ, ਬਾਈ ਕਹਿੰਦਾ ਸੀਗਾ। 2 ਲੱਖ ਦੇ ਵਿੱਚ 25 ਬਾਈ 70 ਸ਼ੈੱਡ ਦਾ ਸਾਈਜ਼ ਹੈ ਇਹ, ਉਹ ਪੈ ਗਿਆ ਸੀਗਾ। ਆਹ ਬੈਕ ਸਾਈਡ ਤੇ ਇਹਨਾਂ ਨੇ ਪਸ਼ੂ ਜਦੋਂ ਧਾਰਾਂ ਤੋਂ ਬਾਅਦ ਖੁੱਲ੍ਹੇ ਛੱਡ ਦਿੰਦੇ ਆ ਇੱਧਰ, ਆਹ ਪਾਰਟੀਸ਼ਨ ਕੀਤੀ ਵੀ ਹੈ ਇਹਨਾਂ ਦੀ। ਤੇ ਉਸ ਹਿਸਾਬ ਦੇ ਨਾਲ ਆਹ ਸ਼ੈੱਡ ਦਾ ਮੈਂ ਤੁਹਾਨੂੰ ਉੱਪਰੋਂ ਦਿਖਾਉਣਾ ਹੈ। ਸਿਰਫ ਨਾ ਆਹ ਪਾਈਪਾਂ ਲੱਗੀਆਂ ਹੋਈਆਂ ਉਹਦੀਆਂ ਨਲਕੇ ਵਾਲੀਆਂ, 3 ਇੰਚੀ ਪਾਈਪਾਂ ਲੱਗੀਆਂ ਤੇ ਉਹਨਾਂ ਦੇ ਉੱਤੇ ਕੋਈ ਇਹਨਾਂ ਨੇ ਕੈਂਚੀ ਨਹੀਂ ਬਣਾਈ ਹੈਗੀ ਜੀ ਵੀ ਕੈਂਚੀ ਲੱਗੀ ਹੈ ਜੀ ਤੇ ਜਿਵੇਂ ਦੂਜੇ ਸ਼ੈੱਡਾਂ ਦੇ ਵਿੱਚ ਕੈਂਚੀਆਂ ਲੱਗ ਜਾਂਦੀਆਂ। ਕਿਉਂ ਉਹ ਤਾਂ ਹੈਵੀ ਬਣਦੇ ਆ, ਭਾਰੇ ਹੁੰਦੇ ਆ ਸ਼ੈੱਡ। ਆਹ ਸਾਈਡ 'ਤੇ ਇਹਨਾਂ ਨੇ ਇਸੇ ਸ਼ੈੱਡ ਦੇ ਵਿੱਚ ਹੀ ਬੱਕਰੀਆਂ ਰੱਖੀਆਂ, ਬੀਟਲ ਬੱਕਰੀਆਂ, ਬਹੁਤ ਚੰਗੀਆਂ ਬੱਕਰੀਆਂ ਇਹਨਾਂ ਕੋਲੇ, ਬਰੀਡਰ ਬੱਕਰੇ ਵੀ ਹੈਗੇ ਇਹਨਾਂ ਕੋਲੇ। ਤੇ ਆਹ ਦੇਖੋ ਤੁਸੀਂ, ਉੱਪਰੋਂ ਮੈਂ ਤੁਹਾਨੂੰ ਦਿਖਾਉਣਾ ਸ਼ੈੱਡ ਨੂੰ।
ਕੱਲੀ ਕੱਲੀ ਚੀਜ਼ ਨਾ ਸਮਾਰ ਕੇ ਪੂਰੀ ਬਹੁਤ ਵਧੀਆ ਬਣਿਆ ਹੋਇਆ ਸ਼ੈੱਡ ਹੈ ਇਹ ਸਿਰਕੀ ਦਾ, ਤੇ ਰੇਟ ਬਹੁਤ ਘੱਟ ਦੇ ਵਿੱਚ ਬਣਿਆ। ਜੇ 25-70 ਦਾ ਆਪਾਂ ਦੂਜਾ ਸ਼ੈੱਡ ਬਣਾਈਏ ਨਾ, ਮੈਨੂੰ ਲੱਗਦਾ ਉਹ ਕਾਫੀ ਪੈਸਾ ਇਨਵੈਸਟ ਹੁੰਦਾ ਉਹ 'ਤੇ। ਤੇ ਇਹ ਦੇਖੋ ਤੁਸੀਂ, ਆਹ ਦੇਖੋ, ਉੱਪਰੋਂ ਦੇਖੋ ਤੁਸੀਂ ਸ਼ੈੱਡ, ਇਹ ਸਿਰਫ 2 ਲੱਖ ਰੁਪਏ ਦੇ ਵਿੱਚ ਬਣਿਆ ਹੋਇਆ ਸ਼ੈੱਡ ਹੈ ਇਹ, ਸਾਈਜ਼ 25-70 ਦਾ। ਸੋ ਜਿਹੜੇ ਵੀ ਭਰਾਵਾਂ ਨੇ ਕੋਈ ਕੰਮ ਕਰਨਾ ਹੁੰਦਾ ਨਾ, ਵੀ ਸ਼ੁਰੂਆਤੀ ਕੰਮ ਕਰਨਾ ਜਾਂ ਹੋਰ ਹੈ, ਘੱਟ ਪੈਸੇ ਦੇ ਵਿੱਚ ਕੰਮ ਕਰਨਾ ਹੁੰਦਾ, ਤਾਂ ਉਹਨਾਂ ਵਾਸਤੇ ਇਹ ਵੀਡੀਓ ਹੈ। ਇਹ ਸਮਾਰ ਕੇ ਦੇਖ ਲਿਓ। ਇਹ ਮਿਸਤਰੀ ਭੰਗਝੜੀ ਤੋਂ ਹੈ, ਭੰਗਝੜੀ ਵੀ ਮੁਕਤਸਰ ਜ਼ਿਲ੍ਹੇ ਦਾ ਪਿੰਡ ਹੈ, ਉੱਥੋਂ ਦੇ ਮਿਸਤਰੀਆਂ ਨੇ ਇਹ ਬਣਾਇਆ ਹੋਇਆ ਸ਼ੈੱਡ ਹੈ। ਤੇ ਤੁਹਾਨੂੰ ਮੈਂ ਦੁਬਾਰੇ ਦਿਖਾਉਣਾ, ਸਮਾਰ ਕੇ ਦੇਖ ਲਿਓ ਇਹਨੂੰ। ਬਹੁਤ ਸੋਹਣਾ ਸ਼ੈੱਡ ਲੱਗਿਆ ਮੈਨੂੰ, ਆਰਾਮ ਦੇ ਨਾਲ ਕੋਈ ਦਿੱਕਤ ਨਹੀਂ ਪਸ਼ੂਆਂ ਨੂੰ ਇੱਥੇ ਕੋਈ। ਤੁਸੀਂ ਦੇਖ ਲਓ, ਇਹਦੇ ਵਿੱਚ ਕੋਈ ਪੱਖਾ ਲੱਗਿਆ ਸੀ ਦੀਂਹਦਾ ਤੁਹਾਨੂੰ? ਕੁਛ ਨਹੀਂ ਲੱਗਿਆ। ਸਾਈਡ 'ਤੇ ਜ਼ਰੂਰ ਇੱਕ ਸਾਈਡ 'ਤੇ ਵੱਡਾ ਪੱਖਾ ਲਾਇਆ ਇਹਨਾਂ ਨੇ, ਤੇ ਹੋਰ ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ। ਦੂਜਿਆਂ ਦੇ ਮੁਕਾਬਲੇ ਕਹਿੰਦੇ ਬਹੁਤ ਵਧੀਆ, ਬਹੁਤ ਘੱਟ ਗਾਈਆਂ ਇੱਥੇ ਜਿਹੜੀਆਂ ਹੌਂਕਦੀਆਂ ਨੇ। ਤੇ ਜਿਵੇਂ ਦੂਜੇ ਸ਼ੈੱਡਾਂ ਦੇ ਵਿੱਚ ਤਾਂ ਜੀਭ ਬਾਹਰ ਨਿਕਲ ਜਾਂਦੀ ਹੈ ਪਸ਼ੂਆਂ ਦੀ, ਨਾਲੇ ਉਹ ਉੱਚੇ ਹੁੰਦੇ ਆ, ਸਾਰਾ ਕੁਛ ਹੁੰਦਾ। ਇਹ ਘਰ ਦੇ ਬੈਕ ਸਾਈਡ 'ਤੇ ਬਾਈ ਨੇ ਬਣਾਇਆ ਹੋਇਆ ਇਹ। ਬਹੁਤ ਸੋਹਣਾ ਸ਼ੈੱਡ ਬਣਿਆ। ਆਹ ਮਸ਼ੀਨ ਲੱਗੀ ਹੈ, ਮਿਲਕਿੰਗ ਮਸ਼ੀਨ, ਉਹ ਸਾਹਮਣੇ। ਆਹ ਸਾਹਮਣੇ ਪਾਈਪ ਪਾ ਰੱਖੀ ਹੈ, ਇਹਦੇ ਵਿੱਚ ਹੀ ਧਾਰਾਂ ਇਹ ਚੋਈ ਜਾਂਦੇ ਹੈਗੇ। ਆਹ ਸਾਰੀਆਂ ਨਲਕੇ ਦੀਆਂ ਪਾਈਪਾਂ ਲੱਗੀਆਂ ਹੋਈਆਂ ਤੇ ਆਪ ਉੱਪਰ ਨਾ ਆਹ ਇਕੱਲੀ ਉਹ ਲੱਗੀ ਵੀ ਹੈ ਪਾਈਪ, ਪਾਈਪਾਂ ਦੇ ਉੱਪਰ ਉਹ। ਤੇ ਵਧੀਆ ਸ਼ੈੱਡ ਹੈ, ਕੋਈ ਚੌਂਦਾ ਨਹੀਂ ਕਿਤੋਂ, ਕੋਈ ਟੁੱਟਿਆ ਨਹੀਂ ਕਿਤੋਂ, ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਲਾਈਫ ਵੀ ਬਹੁਤ ਵਧੀਆ ਮੇਰੇ ਹਿਸਾਬ ਨਾਲ ਸ਼ੈੱਡ ਦੀ। ਤੇ ਇੱਕ ਇਹਨਾਂ ਤੋਂ ਥੋੜ੍ਹਾ ਜਿਹਾ ਨੀਵਾਂ ਜ਼ਰੂਰ ਰਹਿ ਗਿਆ ਸਾਨੂੰ, ਮੈਨੂੰ ਦੱਸਦੇ ਬਾਈ ਕਹਿੰਦਾ ਨੀਵਾਂ ਰਹਿ ਗਿਆ, ਅਸੀਂ ਹੁਣ ਇਹਨੂੰ ਉੱਚਾ ਕਰਨਾ ਹੈ ਕਹਿੰਦੇ, ਅਦਰਵਾਈਜ਼ ਬਹੁਤ ਵਧੀਆ ਕਹਿੰਦੇ, ਦੂਜੇ ਸ਼ੈੱਡਾਂ ਦੇ ਨਾਲੋਂ ਤਾਂ ਬਹੁਤ ਫਰਕ ਹੈ ਸ਼ੈੱਡ ਦਾ। ਕਿਉਂਕਿ ਊਂ ਆਪਾਂ ਜੇ ਦੇਖੀਏ 2 ਲੱਖ ਦੇ ਵਿੱਚ ਤਾਂ ਆਪਾਂ ਤੋਂ ਤੂੜੀ ਵਾਲੀ ਸਵਾਤ ਨਹੀਂ ਪੈਂਦੀ। ਆਹ ਦੇਖੋ, ਆਪਾਂ ਨਲਕੇ ਦੀਆਂ ਪਾਈਪਾਂ ਲੱਗੀਆਂ ਹੋਈਆਂ 3 ਇੰਚੀ, ਤੇ ਆਹ ਦੂਜੀਆਂ ਆਮ ਮੇਰੇ ਹਿਸਾਬ ਪਾਈਪਾਂ ਲੱਗੀਆਂ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਬਾਂਸ ਬੰਨ੍ਹਿਆ ਹੋਇਆ। ਟੋਪੀ ਦੇ ਉੱਤੇ ਥੋੜ੍ਹਾ ਜਿਹਾ ਇਹਨੇ ਕਾਗਜ਼ ਪਾਇਆ, ਆਸੇ ਪਾਸੇ ਹੋਰ ਕੁਛ ਨਹੀਂ ਪਾਇਆ। ਤੇ ਉਹ ਸਿਰਕੀ, ਸੌਰੀ, ਸਰਕਾਨਾ ਸਰ ਲੈ ਕੇ ਆਉਂਦੇ ਆਪਦਾ ਉਹ ਮਿਸਤਰੀ, ਬਾਕੀ ਜਿਹੜਾ ਮਟੀਰੀਅਲ ਹੁੰਦਾ ਉਹ ਜ਼ਿਮੀਂਦਾਰ ਦਾ ਲੱਗਦਾ। ਸੋ ਕਿੱਦਾਂ ਲੱਗੀ ਵੀਡੀਓ? ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਸਾਰੇ ਦੋਸਤਾਂ ਦਾ।